ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਹਾਂ ਤੁਹਾਡੇ ਨਾਲ Rajdeep Singh. ਕ੍ਰਾਈਮ ਐਪੀਸੋਡ ਦੇ ਵਿੱਚ ਤੁਹਾਡਾ ਸਭ ਦਾ ਨਿੱਘਾ ਸਵਾਗਤ ਹੈ। ਤੁਸੀਂ ਜਿੰਨਾ ਸਾਨੂੰ ਪਿਆਰ ਦੇ ਰਹੇ ਹੋ, ਸਤਿਕਾਰ ਦੇ ਰਹੇ ਹੋ, ਉਸ ਦੇ ਲਈ ਤੁਹਾਡਾ ਦਿਲ ਦੀਆਂ ਗਹਿਰਾਈਆਂ ਦੇ ਵਿੱਚ ਬਹੁਤ ਧੰਨਵਾਦ। ਅੱਜ ਦੀ ਕਹਾਣੀ ਵੀ ਕੁਝ ਇਸ ਤਰ੍ਹਾਂ ਦੀ ਆ, ਪਰ ਇਹ ਇੱਕ ਤਾਜ਼ਾ ਘਟਨਾ ਹੈਗੀ। ਸਾਡੇ ਸਮਾਜ ਦੇ ਸੱਭਿਆਚਾਰ ਨੂੰ ਵੀ ਇਹ ਕਹਾਣੀ ਦਰਸਾਉਂਦੀ ਆ। ਆਧੁਨਿਕ ਯੁੱਗ ਆ, ਜਿੱਥੇ ਅੱਜ ਦੇ ਯੁੱਗ ਦੇ ਅੰਦਰ ਅਸੀਂ ਆਪਣਾ ਸੱਭਿਆਚਾਰ ਕਾਫੀ ਪਿੱਛੇ ਛੱਡ ਦਿੱਤਾ, ਜਾਂ ਕਹਿ ਦਈਏ ਅਸੀਂ ਅਪਡੇਟ ਹੋ ਚੁੱਕੇ ਹਾਂ। ਮਾਡਰਨਟਾਈਜੇਸ਼ਨ ਦੇ ਵਿੱਚ, ਵੈਸਟਰਨ ਕਲਚਰ ਦੇ ਵਿੱਚ ਅਸੀਂ ਆਪਣੇ ਆਪ ਨੂੰ ਢਾਲ ਚੁੱਕੇ ਹਾਂ। ਪਰ ਹਾਲੇ ਵੀ ਕੁਝ ਸਮਾਜ, ਕੁਝ ਲੋਕ, ਕੁਝ ਇਲਾਕੇ ਅਜਿਹੇ ਨੇ ਜਿੱਥੇ ਪੁਰਾਤਨ ਸੱਭਿਆਚਾਰ ਕਾਇਮ ਨੇ। ਗੱਲ ਹੈ ਰਾਜਸਥਾਨ ਦੀ। ਰਾਜਸਥਾਨ ਦਾ ਇੱਕ ਜ਼ਿਲ੍ਹਾ ਪਿਛਲੇ ਕੁਝ ਦਿਨਾਂ ਤੋਂ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਚਰਚਾ ਦੇ ਵਿੱਚ ਆ। ਕਰੌਲੀ ਰਾਜਸਥਾਨ ਦਾ ਜ਼ਿਲ੍ਹਾ, ਜਿਸ ਦੇ ਦੋ ਪਿੰਡ ਰੋਸੀ ਅਤੇ ਕਰੀਰੀ, ਇਹ ਦੋਨੇ ਪਿੰਡ ਖੂਬ ਚਰਚਾ ਦੇ ਵਿੱਚ ਨੇ। ਚਰਚਾ ਇਸ ਕਰਕੇ ਹੋ ਰਹੀ ਹੈ ਕਿ ਜਬਰੀ ਇੱਕ ਨੌਜਵਾਨ ਦੀਆਂ ਮੁੱਛਾਂ ਵੱਢੀਆਂ ਜਾਂਦੀਆਂ ਨੇ, ਸਿਰ ਦੇ ਵਾਲ ਕਤਲ ਕੀਤੇ ਜਾਂਦੇ ਆ, ਫਿਰ ਗਿਆਰਾਂ ਲੱਖ ਰੁਪਏ ਜੁਰਮਾਨਾ ਲਗਾਇਆ ਜਾਂਦਾ। ਇਹ ਗੱਲ ਬਹੁਤ ਹੈਰਾਨ ਕਰ ਦੇਣ ਵਾਲੀ ਆ ਤੇ ਇਸ ਗੱਲ ਨੂੰ ਸੁਣਦਿਆਂ ਸਾਰ ਸਾਡੇ ਦਿਮਾਗ ਦੇ ਅੰਦਰ, ਜ਼ਿਹਨ 'ਚ ਬਹੁਤ ਸਾਰੇ ਸਵਾਲ ਪੈਦਾ ਹੁੰਦੇ ਨੇ। ਮੇਰੇ ਵੀ ਹੋਏ ਸੀ, ਤੁਹਾਡੇ ਵੀ ਹੋ ਰਹੇ ਹੋਣਗੇ। ਉਹਨਾਂ ਹੀ ਸਵਾਲਾਂ ਦੇ ਜਵਾਬ ਮੈਂ ਵੀ ਲੱਭੇ ਤੇ ਉਹ ਜਵਾਬ ਮੈਂ ਹੁਣ ਤੁਹਾਨੂੰ ਵੀ ਦੇਵਾਂਗਾ। ਦਰਅਸਲ ਰਾਜਸਥਾਨ ਦਾ ਇਹ ਕਰੌਲੀ ਜ਼ਿਲ੍ਹਾ, ਜਿਸ ਦੇ ਨਾਲ ਚਾਲੀ ਕਿਲੋਮੀਟਰ ਦੀ ਵਿੱਥ ਦੇ ਵਿੱਚ ਪੈਂਦੇ ਪਿੰਡ ਰੋਸੀ ਅਤੇ ਕਰੀਰੀ, ਇਹਨਾਂ ਦੋ ਪਿੰਡਾਂ ਦਾ ਆਪਸੀ ਮਾਮਲਾ ਹੁੰਦਾ, ਜਿਹੜਾ ਮਾਮਲਾ ਅੱਜ ਦੁਨੀਆ ਦੇ ਵਿੱਚ ਕਾਫੀ ਚਰਚਾ ਦੇ ਵਿੱਚ ਆ। ਇਹ ਮਾਮਲਾ ਇੱਕ ਵਿਆਹ ਦਾ, ਮੁੰਡੇ ਦੇ ਵੱਲੋਂ ਜਦੋਂ ਕੁੜੀ ਦੇ ਨਾਲ ਵਿਆਹ ਕਰਾਉਣ ਤੋਂ ਇਨਕਾਰ ਕਰ ਦਿੱਤਾ ਜਾਂਦਾ, ਉਸ ਤੋਂ ਬਾਅਦ ਇਹ ਸਾਰਾ ਘਟਨਾਕ੍ਰਮ ਘਟਦਾ ਹੈ। ਕੀ ਵਾਪਰਿਆ ਉਹ ਵੀ ਦੱਸਾਂਗੇ, ਪਰ ਤੁਹਾਨੂੰ ਦੱਸ ਦੇ ਕਿ ਅੱਜ ਦੇ ਯੁੱਗ ਦੇ ਅੰਦਰ ਅਸੀਂ ਸਾਰੇ ਜਾਣਦੇ ਹਾਂ ਕਿ ਜਿੱਥੇ ਇੱਕ ਪਹਿਲਾਂ ਸਮਾਂ ਸੀ ਜਦੋਂ ਮੁੰਡਾ ਕੁੜੀ ਇੱਕ ਦੂਜੇ ਨੂੰ ਦੇਖਦੇ ਨਹੀਂ ਹੁੰਦੇ ਸੀ, ਜਿੱਥੇ ਮਾਂ ਪਿਓ ਰਿਸ਼ਤਾ ਕਰ ਦਿੰਦੇ ਸੀ ਉੱਥੇ ਹੀ ਵਿਆਹ ਹੋ ਜਾਂਦਾ ਸੀ। ਪਰ ਅੱਜ ਦਾ ਸਮਾਂ ਕੁਝ ਹੋਰ ਆ। ਅੱਜ ਵਿਆਹ ਤੋਂ ਪਹਿਲਾਂ ਮੁੰਡੇ ਕੁੜੀ ਤੋਂ ਉਸਦੀ ਮਰਜ਼ੀ ਪੁੱਛੀ ਜਾਂਦੀ ਆ, ਦੋਨਾਂ ਨੂੰ ਮਿਲਾਇਆ ਜਾਂਦਾ, ਗੱਲਾਂ ਬਾਤਾਂ ਹੁੰਦੀਆਂ ਨੇ, ਛੇ ਛੇ ਮਹੀਨੇ ਸਾਲ ਸਾਲ ਗੱਲਾਂ ਬਾਤਾਂ ਹੁੰਦੀਆਂ ਨੇ, ਮੁਲਾਕਾਤਾਂ ਵੀ ਕਈ ਹੋ ਜਾਂਦੀਆਂ ਨੇ। ਕੁਝ ਤਾਂ ਅਜਿਹੇ ਰਿਸ਼ਤੇ ਵੀ ਹੁੰਦੇ ਨੇ, ਜ਼ਿਆਦਾਤਰ ਜਿਹੜਾ ਲਵ ਮੈਰਿਜ ਦਾ ਦੌਰ ਅੱਜ ਦੇ ਸਮੇਂ ਚੱਲ ਰਿਹਾ, ਲਿਵਿੰਗ ਰਿਲੇਸ਼ਨਸ਼ਿਪ ਤੱਕ ਜਿਹੜੇ ਮੁੰਡਾ ਕੁੜੀ ਇਕੱਠੇ ਵਿਆਹ ਤੋਂ ਪਹਿਲਾਂ ਹੀ ਰਹਿ ਲੈਂਦੇ ਆ। ਪਰ ਹਲੇ ਵੀ ਕੁਝ ਸਮਾਜ, ਕੁਝ ਲੋਕ ਅਜਿਹੇ ਨੇ ਜਿਹੜੇ ਆਪਣੇ ਪੁਰਾਤਨ ਸੱਭਿਆਚਾਰ ਦੇ ਅਨੁਸਾਰ ਹੀ ਚੱਲਦੇ ਆ, ਜਿੱਥੇ ਇਹ ਮਾਡਰਨਟਾਈਜੇਸ਼ਨ ਦੇ ਲਈ ਕੋਈ ਵੀ ਜਗ੍ਹਾ ਨਹੀਂ ਹੈ। ਖਾਸ ਤੌਰ ਦੇ ਉੱਤੇ ਰਾਜਸਥਾਨ ਦੇ ਵਿੱਚ ਸਾਨੂੰ ਇਹ ਕਲਚਰ ਦੇਖਣ ਨੂੰ ਮਿਲਦਾ ਹੈ। ਹਾਲਾਂਕਿ ਪੰਜਾਬ ਦਾ ਸੱਭਿਆਚਾਰ ਬਹੁਤ ਵਧੀਆ ਸੀ, ਬਹੁਤ ਵੱਡਾ ਸੀ, ਪਰ ਪੰਜਾਬ ਨੇ ਜ਼ਿਆਦਾ ਵੈਸਟਰਨ ਕਲਚਰ ਨੂੰ ਅਪਣਾਇਆ। ਪੰਜਾਬ ਦੇ ਵਿੱਚ ਬਹੁਤ ਘੱਟ ਜਿਹੜੀਆਂ ਐਗਜ਼ਾਮਪਲਸ ਮਿਲਦੀਆਂ ਨੇ, ਪਰ ਰਾਜਸਥਾਨ ਹਜੇ ਵੀ ਆਪਣਾ ਕੁਝ ਇਲਾਕੇ ਰਾਜਸਥਾਨ ਦੇ ਸੱਭਿਆਚਾਰ ਸਾਂਭੀ ਬੈਠੇ ਨੇ। ਇਹ ਕਹਾਣੀ ਵੀ ਉਹ ਸੱਭਿਆਚਾਰ ਦੇ ਨਾਲ ਜੁੜਦੀ ਆ। ਅਖੀਰ ਤੱਕ ਜ਼ਰੂਰ ਸੁਣਿਓ, ਕਿਉਂਕਿ ਇਸ ਤੋਂ ਸਾਨੂੰ ਬਹੁਤ ਕੁਝ ਸਿੱਖਣ ਨੂੰ ਵੀ ਮਿਲਦਾ। ਇੱਕ ਬੜੀ ਹੀ ਦਿਲਚਸਪ ਕਹਾਣੀ ਆ। ਜ਼ਿਲ੍ਹਾ ਕਰੌਲੀ ਦੇ ਦੋ ਪਿੰਡ ਕਰੀਰੀ ਤੇ ਪਿੰਡ ਰੋਸੀ। ਕਰੀਰੀ ਪਿੰਡ ਦਾ ਇੱਕ ਨੌਜਵਾਨ ਹੁੰਦਾ ਅਤੇ ਰੋਸੀ ਪਿੰਡ ਦੀ ਕੁਆਰੀ ਇੱਕ ਲੜਕੀ, ਜਿਨ੍ਹਾਂ ਦਾ ਆਪਸ ਦੇ ਵਿੱਚ ਵਿਆਹ ਤੈਅ ਹੁੰਦਾ, ਪਰ ਇਹ ਵਿਆਹ ਸਿਰੇ ਨਹੀਂ ਚੜ੍ਹਦਾ। ਸਿਰੇ ਇਸ ਕਰਕੇ ਨਹੀਂ ਚੜ੍ਹਦਾ, ਤੁਹਾਨੂੰ ਦੱਸ ਦਈਏ ਕਿ ਵਿਆਹ ਰਿਸ਼ਤਾ ਉਸੇ ਤਰੀਕੇ ਦੇ ਨਾਲ ਕੀਤਾ ਜਾਂਦਾ ਜਿਵੇਂ ਪੁਰਾਣੇ ਸਮਿਆਂ ਦੇ ਵਿੱਚ ਹੁੰਦਾ ਸੀ। ਜਿਵੇਂ ਪੁਰਾਣੇ ਸਮਿਆਂ ਦੇ ਵਿੱਚ ਇੱਕ ਵਿਚੋਲਾ ਜਾਂਦਾ ਸੀ, ਉਹੀ ਕੁੜੀ ਨੂੰ ਦੇਖਦਾ ਸੀ, ਉਹੀ ਮੁੰਡੇ ਵਾਲਿਆਂ ਨਾਲ ਕੀ ਗੱਲਬਾਤ ਕਰਦਾ ਸੀ, ਵਿਚੋਲਾ ਹੀ ਸਾਰਾ ਕੰਮ ਕਰਦਾ ਸੀ ਅਤੇ ਉਸ ਦੇ ਉੱਤੇ ਹੀ ਭਰੋਸਾ ਕਰਕੇ ਦੋਨੋਂ ਪਰਿਵਾਰ ਆਪਸ ਦੇ ਵਿੱਚ ਸਬੰਧ ਬਣਾਉਂਦੇ ਸੀ, ਰਿਸ਼ਤਾ ਕਰ ਦਿੰਦੇ ਸੀ। ਪਰ ਇੱਥੇ ਕੁਝ ਵੱਖਰਾ ਹੋਇਆ, ਕਿਉਂਕਿ ਨਵਾਂ ਯੁੱਗ ਆ, ਮਾਡਰਨਾਈਜੇਸ਼ਨ ਆ, ਤੇ ਜਿਹੜੀ ਅੱਜ ਦੀ ਪੀੜ੍ਹੀ ਆ ਉਹ ਇਸ ਪੁਰਾਣੇ ਕਲਚਰ ਨੂੰ ਬਹੁਤ ਘੱਟ ਮੰਨਦੀ ਆ। ਹੋਇਆ ਇੱਥੇ ਵੀ ਕੁਝ ਇਸ ਤਰੀਕੇ ਦੇ ਨਾਲ ਹੀ। ਕਰੀਰੀ ਪਿੰਡ ਦੇ ਨੌਜਵਾਨ ਦੇ ਲਈ ਰਿਸ਼ਤਾ ਲੱਭਦੇ ਲੱਭਦੇ ਰੋਸੀ ਪਿੰਡ ਜਦੋਂ ਵਿਚੋਲਾ ਜਾਂਦਾ, ਉੱਥੋਂ ਦੇ ਇੱਕ ਪਰਿਵਾਰ ਇੱਕ ਲੜਕੀ ਦੇ ਨਾਲ ਉਹ ਰਿਸ਼ਤਾ ਪੱਕਾ ਕਰ ਆਉਂਦਾ। ਵਿਚੋਲਾ ਹੀ ਉਸ ਲੜਕੀ ਨੂੰ ਦੇਖਦਾ ਅਤੇ ਆ ਕੇ ਮੁੰਡੇ ਵਾਲਿਆਂ ਨੂੰ ਦੱਸ ਦਿੰਦਾ ਤੇ ਕਹਿੰਦਾ ਕਿ ਮੈਂ ਰਿਸ਼ਤਾ ਪੱਕਾ ਕਰ ਦਿੱਤਾ। ਦੋਨੇ ਪਰਿਵਾਰ ਵਿਚੋਲੇ ਤੇ ਭਰੋਸਾ ਕਰਦੇ ਆ। ਭਰੋਸਾ ਕਰਨ ਤੋਂ ਬਾਅਦ ਇੱਕ ਡੇਟ ਤੈਅ ਹੁੰਦੀ ਆ, ਜਿਸ ਡੇਟ ਦੇ ਉੱਤੇ ਸ਼ਗਨ ਪਾਉਣਾ ਹੁੰਦਾਗਾ, ਵਿਆਹ ਦੀਆਂ ਰਸਮਾਂ ਸ਼ੁਰੂ ਕਰਨੀਆਂ ਹੁੰਦੀਆਂ ਨੇ। ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਵਿਆਹ ਤੋਂ ਪਹਿਲਾਂ ਨਾ ਤਾਂ ਕੁੜੀ ਪਰਿਵਾਰ ਨਾ ਹੀ ਮੁੰਡਾ ਪਰਿਵਾਰ, ਉਹ ਦੋਨੇ ਪਰਿਵਾਰ ਇੱਕ ਦੂਜੇ ਨੂੰ ਨਾ ਤਾਂ ਮਿਲੇ ਹੁੰਦੇ ਆ ਤੇ ਨਾ ਹੀ ਕਦੇ ਦੇਖਿਆ ਹੁੰਦਾਗਾ। ਉਸੇ ਦਿਨ ਮੁਲਾਕਾਤ ਹੁੰਦੀ ਆ ਜਿਸ ਦਿਨ ਸ਼ਗਨ ਪਾਉਣਾ ਹੁੰਦਾ, ਤਾਂ ਮੁੰਡੇ ਵਾਲੇ ਖੁਸ਼ੀ-ਖੁਸ਼ੀ ਤਿਆਰ ਹੋ ਕੇ ਦੋ ਦਰਜਨ ਦੇ ਕਰੀਬ ਆਪਣੇ ਨਾਲ ਬੰਦੇ ਲੈ ਕੇ ਕੁੜੀ ਵਾਲਿਆਂ ਦੇ ਘਰ ਪਹੁੰਚ ਜਾਂਦੇ ਨੇ। ਉੱਥੇ ਜਾ ਕੇ ਮੁੰਡਾ ਡਿਮਾਂਡ ਰੱਖਦਾਗਾ ਕਿ ਮੈਂ ਫਿਰ ਇਹ ਰਿਸ਼ਤਾ ਪੱਕਾ ਕਰਾਂਗਾ, ਫਿਰ ਸ਼ਗਨ ਪਾਵਾਂਗਾ, ਪਹਿਲਾਂ ਮੈਨੂੰ ਕੁੜੀ ਦਿਖਾਈ ਜਾਵੇ। ਪਰ ਅੱਗੋਂ ਕੁੜੀ ਵਾਲੇ ਉਸ ਗੱਲ ਤੋਂ ਇਨਕਾਰ ਕਰ ਦਿੰਦੇ ਆ। ਉਹ ਕਹਿੰਦੇ ਆ ਕਿ ਅਸੀਂ ਕੁੜੀ ਨਹੀਂ ਦਿਖਾਵਾਂਗੇ। ਤਾਂ ਬਰਾਤ ਦੇ ਵਿੱਚ ਇਤਰਾਜ਼ ਹੁੰਦਾ ਇਤਰਾਜ਼ ਹੁੰਦਾ ਕਿ ਅਸੀਂ ਕੁੜੀ ਦੇਖੇ ਬਿਨਾਂ ਰਿਸ਼ਤਾ ਨਹੀਂ ਕਰਨਾ। ਉਹ ਕਹਿੰਦੇ ਜਦੋਂ ਤੁਸੀਂ ਪਹਿਲਾਂ ਗੱਲ ਕੀਤੀ ਸੀ, ਜਦੋਂ ਤੁਹਾਡਾ ਬੰਦਾ ਵਿਚੋਲਾ ਰਿਸ਼ਤਾ ਪੱਕਾ ਕਰਕੇ ਗਿਆ ਸੀ, ਉਹ ਸਾਨੂੰ ਸ਼ਗਨ ਦੇ ਕੇ ਗਿਆ ਸੀ, ਰਿਸ਼ਤਾ ਉਹਦੇ ਪੱਕਾ ਹੋ ਗਿਆ ਸੀ, ਉਸਨੇ ਕੁੜੀ ਦੇਖੀ ਸੀ, ਅਸੀਂ ਕਿਹਾ ਸੀ ਕੁੜੀ ਦਿਖਾ ਦਿਓ, ਮੁੰਡੇ ਨੂੰ ਕੁੜੀ ਦਿਖਾ ਦਿਓ, ਸਾਨੂੰ ਮੁੰਡਾ ਦਿਖਾ ਦਿਓ, ਪਰ ਉਹਨਾਂ ਨੇ ਕਿਹਾ ਵੀ ਸਾਡੇ ਤੇ ਵਿਸ਼ਵਾਸ ਆ, ਪਰ ਅੱਜ ਤੁਸੀਂ ਮੁੱਕਰ ਰਹੇ ਹੋ, ਇਹ ਠੀਕ ਨਹੀਂ ਆ। ਪਰ ਉੱਥੇ ਨਹੀਂ ਹੁੰਦਾ। ਬਰਾਤ ਨੂੰ ਇਹ ਲੱਗਦਾ ਕਿ ਸ਼ਾਇਦ ਅਸੀਂ ਨਹੀਂ ਰਿਸ਼ਤਾ ਕਰਾਂਗੇ ਤਾਂ ਇਹ ਸ਼ਾਇਦ ਸਾਨੂੰ ਕੁੜੀ ਦਿਖਾ ਦੇਣ। ਅੱਗੋਂ ਕੁੜੀ ਵਾਲੇ ਜਦੋਂ ਕੋਈ ਤੁਹਾਡੀ ਧੀ ਦਾ ਰਿਸ਼ਤਾ ਟੁੱਟਦਾ ਤਾਂ ਬਾਪ ਦੇ ਮਨ ਤੇ ਕੀ ਬੀਤਦੀ ਆ, ਤਾਂ ਉਹ ਗੁੱਸੇ ਦੇ ਵਿੱਚ ਆ ਕੇ ਕੀ ਕਰਦਾ, ਤਾਂ ਅਸੀਂ ਭਲੀ ਭਾਂਤ ਜਾਣਦੇ ਹਾਂ। ਅਕਸਰ ਅਸੀਂ ਫਿਲਮਾਂ ਦੇ ਅੰਦਰ ਦੇਖਦੇ ਹਾਂ, ਸੁਣਦੇ ਹਾਂ ਕਿ ਜੇਕਰ ਅਸੀਂ ਬਹੁਤ ਸਾਰੇ ਕਿੱਸੇ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਸਾਡੇ ਆਸ-ਪਾਸ ਵੀ ਦੇਖੇ ਹੋਣਗੇ। ਪੁਰਾਣੇ ਸਮਿਆਂ 'ਚ ਹੁੰਦਾ ਸੀ, ਜਦੋਂ ਕੋਈ ਰਿਸ਼ਤੇ ਤੋਂ ਮੁੱਕਰ ਜਾਂਦਾ ਸੀ ਜਾਂ ਉੱਨੀ ਇੱਕੀ ਹੋ ਜਾਂਦੀ ਸੀ ਤਾਂ ਪੂਰੀ ਦੀ ਪੂਰੀ ਬਰਾਤ ਕੁੱਟੀ ਜਾਂਦੀ ਸੀ। ਉਹੀ ਕੁਝ ਇੱਥੇ ਹੋਇਆ। ਹੁੰਦਾ ਕੀ ਆ, ਜਦੋਂ ਮੁੰਡੇ ਵਾਲੇ ਇਨਕਾਰ ਕਰ ਦਿੰਦੇ ਆ ਤਾਂ ਗੁੱਸੇ ਦੇ ਵਿੱਚ ਆਏ ਕੁੜੀ ਵਾਲਿਆਂ ਦੇ ਵੱਲੋਂ, ਕੁੜੀ ਦੇ ਪਿਓ ਵੱਲੋਂ ਦੱਸਿਆ ਜਾਂਦਾ ਕਿ ਪੂਰੀ ਬਰਾਤ ਨੂੰ ਬੰਨ੍ਹ ਲਿਆ ਜਾਂਦਾ। ਉਸ ਤੋਂ ਬਾਅਦ ਜ਼ਬਰਦਸਤੀ ਮੁੰਡੇ ਦੀਆਂ ਮੁੱਛਾਂ ਕੱਟ ਦਿੱਤੀਆਂ ਜਾਂਦੀਆਂ ਨੇ ਅਤੇ ਉਸ ਦੇ ਸਿਰ ਦੇ ਵਾਲ ਤੱਕ ਕਤਲ ਕਰ ਦਿੱਤੇ ਜਾਂਦੇ ਆ। ਫਿਰ ਪੰਚਾਇਤ ਬੁਲਾ ਕੇ ਜੁਰਮਾਨਾ ਲਗਾਇਆ ਜਾਂਦਾ ਕਿ ਤੁਸੀਂ ਇਹ ਰਿਸ਼ਤਾ ਤੋੜ ਕੇ ਇਕੱਲੇ ਕੁੜੀ ਵਾਲਿਆਂ ਦੀ ਬੇਇੱਜ਼ਤੀ ਨਹੀਂ ਕੀਤੀ, ਇਹ ਪੂਰੇ ਪਿੰਡ ਦੀ ਬੇਇੱਜ਼ਤੀ ਕੀਤੀ ਆ, ਪੂਰੇ ਰੋਸੀ ਪਿੰਡ ਦੀ ਬੇਇੱਜ਼ਤੀ ਕੀਤੀ ਆ। ਇਸ ਕਰਕੇ ਪੰਚਾਇਤ ਉਹਨਾਂ ਨੂੰ ਗਿਆਰਾਂ ਲੱਖ ਰੁਪਏ ਦਾ ਜੁਰਮਾਨਾ ਲਗਾ ਦਿੰਦੀ ਆ ਅਤੇ ਅਸ਼ਟਾਮ ਤੇ ਲਿਖਾ ਲਿਆ ਜਾਂਦਾ ਹੈ। ਇਹ ਗੱਲ, ਇਹਦੀ ਸ਼ਿਕਾਇਤ ਜੋ ਮੁੰਡੇ ਵਾਲਿਆਂ ਨਾਲ ਕੁੜੀ ਵਾਲਿਆਂ ਨੇ ਕੀਤਾ, ਇਸ ਦੀ ਸ਼ਿਕਾਇਤ ਪੁਲਿਸ ਨੂੰ ਨਹੀਂ ਜਾਂਦੀ। ਤਾਂ ਜਦੋਂ ਇਸ ਇਹ ਗੱਲ ਆ ਕੇ ਕਰੀਰੀ ਪਿੰਡ ਦੇ ਵਿੱਚ ਪਤਾ ਲੱਗਦੀ ਆ ਕਿ ਕੁੜੀ ਵਾਲਿਆਂ ਦੇ ਵੱਲੋਂ, ਰੋਸੀ ਪਿੰਡ ਵਾਲਿਆਂ ਦੇ ਵੱਲੋਂ ਇਹ ਕੀਤਾ ਗਿਆ, ਮੁੰਡੇ ਦੀਆਂ ਮੁੱਛਾਂ ਕੱਟ ਦਿੱਤੀਆਂ ਗਈਆਂ, ਸਿਰ ਦੇ ਵਾਲ ਕਤਲ ਕਰ ਦਿੱਤੇ ਗਏ, ਤਾਂ ਪੂਰਾ ਪਿੰਡ ਗੁੱਸੇ ਦੇ ਵਿੱਚ ਆ ਕੇ ਕਹਿੰਦਾ ਗਾ ਕਿ ਇਹ ਇਕੱਲੇ ਉਸ ਪਰਿਵਾਰ ਦੀ ਬੇਇੱਜ਼ਤੀ ਨਹੀਂ, ਇਹ ਪੂਰੇ ਪਿੰਡ ਦੀ ਬੇਇੱਜ਼ਤੀ ਆ, ਇਹ ਪੂਰੇ ਸਮਾਜ ਦੀ ਬੇਇੱਜ਼ਤੀ ਆ ਤੇ ਅਸੀਂ ਇਸ ਬੇਇੱਜ਼ਤੀ ਨੂੰ ਸਵੀਕਾਰ ਨਹੀਂ ਕਰਾਂਗੇ, ਅਸੀਂ ਮਾਫ ਨਹੀਂ ਕਰਾਂਗੇ। ਉਸ ਤੋਂ ਬਾਅਦ ਪੂਰੇ ਸਮਾਜ ਦੇ ਵੱਲੋਂ ਇੱਕ ਨਿਰਣੇ ਲਿੱਤਾ ਜਾਂਦਾ, ਇਕੱਠ ਕੀਤਾ ਜਾਂਦਾ। ਚਾਰ ਪਿੰਡ ਮਿਲ ਕੇ ਇੱਕ ਮਹਾ ਪੰਚਾਇਤ ਬੁਲਾਉਂਦੇ ਆ, ਜਿਸ ਦੇ ਵਿੱਚ ਉਸ ਸਮਾਜ ਦੇ ਤਕਰੀਬਨ ਇੱਕ ਲੱਖ ਲੋਕ ਇਕੱਠੇ ਹੁੰਦੇ ਨੇ। ਇੱਕ ਲੱਖ ਲੋਕ ਇਕੱਠੇ ਹੁੰਦੇ ਨੇ ਅਤੇ ਉਹਨਾਂ ਦੇ ਵੱਲੋਂ ਇੱਕੀ ਬੰਦਿਆਂ ਦੀ ਕਮੇਟੀ ਤਿਆਰ ਕੀਤੀ ਜਾਂਦੀ ਹੈ, ਇੱਕੀ ਮੈਂਬਰੀ ਕਮੇਟੀ, ਜੋ ਫੈਸਲਾ ਲੈਂਦੀ ਹੈ ਕਿ ਇਹ ਸਹੀ ਹੋਇਆ ਜਾਂ ਗਲਤ ਹੋਇਆ। ਉਸ ਮਹਾਪੰਚਾਇਤ ਦੇ ਅੰਦਰ ਕੁੜੀ ਵਾਲਿਆਂ ਨੂੰ ਵੀ ਸੱਦਾ ਦਿੱਤਾ ਜਾਂਦਾ ਕਿ ਤੁਸੀਂ ਵੀ ਆ ਕੇ ਆਪਣਾ ਪੱਖ ਰੱਖੋ। ਤੇ ਉਸ ਮਹਾਪੰਚਾਇਤ ਦੇ ਅੰਦਰ ਜਦੋਂ ਗੱਲਬਾਤ ਹੋਈ, ਮੁੰਡੇ ਵਾਲਿਆਂ ਨੇ ਸਾਰੀ ਕਹਾਣੀ ਦੱਸੀ, ਉਹਨਾਂ ਲੋਕਾਂ ਨੇ ਕਹਾਣੀ ਦੱਸੀ ਜਿਹੜੇ ਉਸ ਦਿਨ ਸ਼ਾਮਲ ਸੀਗੇ, ਜਿਨ੍ਹਾਂ ਦੇ ਨਾਲ ਉੱਥੇ ਬਦਸਲੂਕੀ ਹੋਈ। ਤੇ ਜੋ ਪੰਚਾਇਤ ਦੇ ਵੱਲੋਂ, ਪਿੰਡ ਦੀ ਪੰਚਾਇਤ ਦੇ ਵੱਲੋਂ ਗਿਆਰਾਂ ਲੱਖ ਰੁਪਏ ਉਹਨਾਂ ਦੇ ਉੱਤੇ ਲਗਾਇਆ ਗਿਆ ਸੀ, ਉਸ ਦੀ ਜਦੋਂ ਗੱਲ ਹੋਈ ਤਾਂ ਮਹਾ ਪੰਚਾਇਤ ਦੇ ਵਿੱਚ ਪਹੁੰਚੇ ਹਰ ਇੱਕ ਸੱਜਣ ਦੇ ਵੱਲੋਂ, ਹਰ ਇੱਕ ਦੇ ਵਿਅਕਤੀ ਦੇ ਵੱਲੋਂ ਉਸ ਦੇ ਉੱਤੇ ਇਤਰਾਜ਼ ਜਤਾਇਆ ਗਿਆ। ਉਹਨਾਂ ਨੇ ਕਿਹਾ ਕਿ ਇਹ ਸਹੀ ਨਹੀਂ ਆ। ਤਾਂ ਉਹਨਾਂ ਨੇ ਇੱਕੀ ਮੈਂਬਰੀ ਕਮੇਟੀ ਦਾ ਗਠਨ ਕੀਤਾ ਤੇ ਕਿਹਾ ਜੋ ਇੱਕੀ ਮੈਂਬਰੀ ਕਮੇਟੀ ਫੈਸਲਾ ਕਰ ਦੇਵੇਗੀ ਸਾਨੂੰ ਮਨਜ਼ੂਰ ਹੋਵੇਗਾ।
ਸਤਾਈ ਜਨਵਰੀ ਨੂੰ ਮਹਾਪੰਚਾਇਤ ਬੁਲਾਈ ਜਾਂਦੀ ਆ, ਰੋਸੀ ਪਿੰਡ ਦੇ ਵਿੱਚ ਇਕੱਠ ਹੁੰਦਾ। ਤੁਹਾਨੂੰ ਦੱਸ ਦਈਏ ਕਿ ਇਸ ਮਹਾਪੰਚਾਇਤ ਨੂੰ ਬੁਲਾਉਣ ਦੇ ਲਈ, ਇਸ ਮਹਾਪੰਚਾਇਤ ਨੂੰ ਕਰਨ ਦੇ ਲਈ ਤਕਰੀਬਨ ਸਵਾ ਕਰੋੜ ਰੁਪਏ ਦਾ ਖਰਚਾ ਆਇਆ ਅਤੇ ਉਹ ਸਵਾ ਕਰੋੜ ਰੁਪਈਆ ਇਕੱਲੇ ਪਿੰਡ ਨੇ ਆਪ ਮਿਲ ਕੇ ਇਕੱਠਾ ਕੀਤਾ। ਪੂਰੇ ਸਮਾਜ ਨੇ ਇਹ ਫੈਸਲਾ ਕੀਤਾ ਕਿ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਜਨਵਰੀ ਨੂੰ ਕਕੀਰੀ ਪਿੰਡ ਦੇ ਅੰਦਰ ਮਹਾਪੰਚਾਇਤ ਬੁਲਾਈ ਜਾਂਦੀ ਆ ਤੇ ਇਸ ਮਹਾਪੰਚਾਇਤ ਦੇ ਅੰਦਰ ਇੱਕ ਲੱਖ ਬੰਦਾ ਇਕੱਠਾ ਹੁੰਦਾ। ਇੱਕ ਲੱਖ ਬੰਦੇ ਦਾ ਅਰੇਂਜਮੈਂਟ ਕਰਨ ਦੇ ਲਈ ਤਕਰੀਬਨ ਸਵਾ ਕਰੋੜ ਰੁਪਏ ਦਾ ਖਰਚਾ ਆਇਆ ਤੇ ਤੁਹਾਨੂੰ ਦੱਸ ਦਈਏ ਕਿ ਦੱਸਿਆ ਜਾ ਰਿਹਾ ਹੈਗਾ ਰਿਪੋਰਟਸ ਦੇ ਅਨੁਸਾਰ ਕਿ ਸਵਾ ਕਰੋੜ ਰੁਪਏ ਇਕੱਲੇ ਪਿੰਡ ਨੇ ਇਕੱਠੇ ਕੀਤੇ। ਚਾਰ ਪਿੰਡਾਂ ਦੇ ਲੋਕ ਉਸ ਦੇ ਵਿੱਚ ਸ਼ਾਮਲ ਹੋਏ, ਚਾਰ ਪਿੰਡਾਂ ਨੇ ਰਲ ਮਿਲ ਕੇ ਜਿਹੜਾ ਇਹ ਪੈਸਾ ਇਕੱਠਾ ਕੀਤਾ ਦੱਸਿਆ ਜਾ ਰਿਹਾ। ਕੁਝ ਰਿਪੋਰਟਸ ਇਕੱਲਾ ਪਿੰਡ ਕਹਿ ਰਹੀਆਂ ਨੇ, ਕੁਝ ਰਿਪੋਰਟਸ ਕਹਿ ਰਹੀਆਂ ਨੇ ਕਿ ਨਹੀਂ, ਚਾਰ ਪੰਜ ਪਿੰਡਾਂ ਨੇ ਮਿਲ ਕੇ ਇਹ ਪੈਸੇ ਨੂੰ ਇਕੱਠਾ ਕੀਤਾ। ਇਸ ਤਰੀਕੇ ਦੀਆਂ ਖਬਰਾਂ ਆ ਰਹੀਆਂ ਨੇ। ਤਾਂ ਉਸ ਤੋਂ ਬਾਅਦ ਮਹਾਪੰਚਾਇਤ ਨੇ ਫੈਸਲਾ ਕੀਤਾ, ਕੁੜੀ ਵਾਲਿਆਂ ਨੂੰ ਬੁਲਾਇਆ ਜਾਂਦਾ, ਪਰ ਕੁੜੀ ਵਾਲੇ ਉੱਥੇ ਨਹੀਂ ਪਹੁੰਚਦੇ, ਜਿਸ ਤੋਂ ਬਾਅਦ ਮਹਾਪੰਚਾਇਤ ਦੇ ਵੱਲੋਂ ਬਣਾਈ ਗਈ ਇੱਕੀ ਮੈਂਬਰੀ ਕਮੇਟੀ ਇਹ ਫੈਸਲਾ ਕਰਦੀ ਹੈ ਕਿ ਜੋ ਕੁਝ ਰੋਸੀ ਪਿੰਡ ਦੇ ਵੱਲੋਂ ਕਕੀਰੀ ਪਿੰਡ ਦੇ ਨਾਲ ਕੀਤਾ ਗਿਆ, ਉਹ ਕੱਲਾ ਕਕੀਰੀ ਪਿੰਡ ਦਾ ਮਸਲਾ ਨਹੀਂ, ਉਹ ਪੂਰੇ ਸਮਾਜ ਦੀ ਬੇਇੱਜ਼ਤੀ ਕੀਤੀ ਗਈ ਆ ਤੇ ਉਹ ਸਵੀਕਾਰ ਨਹੀਂ ਕੀਤੀ ਜਾਂਦੀ। ਪੰਚਾਇਤ ਦੇ ਫੈਸਲੇ ਨੂੰ ਵੀ ਉਹਨਾਂ ਨੇ ਠੁਕਰਾਇਆ। ਉਹਨਾਂ ਨੇ ਕਿਹਾ ਕਿ ਪੰਚਾਇਤ ਦਾ ਫੈਸਲਾ ਵੀ ਜਬਰੀ ਆ ਤੇ ਅਸੀਂ ਇਹ ਸਵੀਕਾਰ ਨਹੀਂ ਕਰਦੇ, ਇਹ ਸਾਡੇ ਸਮਾਜ ਦੇ ਅਸੂਲਾਂ ਦੇ ਖਿਲਾਫ ਆ। ਤਾਂ ਉਸ ਤੋਂ ਬਾਅਦ ਇੱਕੀ ਮੈਂਬਰੀ ਕਮੇਟੀ ਇਹ ਫੈਸਲਾ ਲੈਂਦੀ ਆ ਕਿ ਰੋਸੀ ਪਿੰਡ ਨੂੰ ਗਿਆਰਾਂ ਲੱਖ ਰੁਪਏ ਅਤੇ ਇਸ ਦੇ ਨਾਲ ਜਿਹੜੇ ਪੰਚਾਂ ਦੇ ਵੱਲੋਂ ਫੈਸਲਾ ਸੁਣਾਇਆ ਗਿਆ ਉਹਨਾਂ ਨੂੰ ਦੋ ਦੋ ਲੱਖ ਰੁਪਏ ਜੁਰਮਾਨਾ, ਵਿਚੋਲਿਆਂ ਨੂੰ ਇੱਕ ਇੱਕ ਲੱਖ ਰੁਪਏ ਜੁਰਮਾਨਾ ਤੈਅ ਕੀਤਾ ਜਾਂਦਾ। ਤੇ ਇਹ ਵੀ ਨਾਲ ਤੈਅ ਕੀਤਾ ਜਾਂਦਾ ਕਿ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਇਹ ਰਕਮ ਮਹਾਪੰਚਾਇਤ ਨੂੰ ਜਮ੍ਹਾਂ ਕਰਵਾਉਣੀ ਹੋਵੇਗੀ। ਜੇਕਰ ਮਹਾਪੰਚਾਇਤ ਨੂੰ ਪੰਦਰਾਂ ਦਿਨਾਂ ਦੇ ਵਿੱਚ ਇਹ ਰਕਮ ਨਹੀਂ ਦਿੱਤੀ ਜਾਂਦੀ ਤਾਂ ਪੂਰੇ ਪਿੰਡ ਦਾ ਸਮਾਜ ਦੇ ਵਿੱਚੋਂ ਬਾਈਕਾਟ ਕਰ ਦਿੱਤਾ ਜਾਵੇਗਾ। ਹੁਣ ਇੱਥੇ ਸਮਾਜ ਦੇ ਵਿੱਚ ਬਾਈਕਾਟ ਕਰਨ ਦਾ ਅਰਥ ਇਹ ਹੁੰਦਾ, ਉਸ ਪਿੰਡ ਦੇ ਨਾਲ ਕੋਈ ਵੀ ਬੰਦਾ ਸੰਬੰਧ ਨਹੀਂ ਰੱਖਦਾ, ਕੋਈ ਵੀ ਉਸ ਪਿੰਡ ਦੇ ਲੋਕਾਂ ਦੇ ਨਾਲ ਵਾਰਤਾਲਾਪ ਨਹੀਂ ਕਰੂਗਾ, ਕੋਈ ਵੀ ਰਿਸ਼ਤਾ ਲੈਣ ਦੇਣ ਨਹੀਂ ਕੀਤਾ ਜਾਵੇਗਾ। ਇੱਕ ਆਸਾਨ ਭਾਸ਼ਾ 'ਚ, ਜੇਕਰ ਪੰਜਾਬ ਦੀ ਭਾਸ਼ਾ 'ਚ ਤੁਹਾਨੂੰ ਪੰਜਾਬੀ ਸੱਭਿਆਚਾਰ ਸਮਝਣਾ ਹੋਵੇ, ਸਿੱਖ ਧਰਮ ਦੇ ਅੰਦਰ ਜਿਸ ਵਿਅਕਤੀ ਨੂੰ ਪੰਥ ਦੇ ਵਿੱਚੋਂ ਛੇਕ ਦਿੱਤਾ ਜਾਂਦਾ, ਉਸ ਦੇ ਨਾਲ ਸਿੱਖ ਕੋਈ ਵੀ ਨਾਤਾ ਨਹੀਂ ਰੱਖਦੇ। ਉਸੇ ਤਰੀਕੇ ਦੇ ਨਾਲ ਇਹ ਕਲਚਰ ਹੁੰਦਾ ਕਿ ਜੇਕਰ ਤੁਹਾਨੂੰ ਸਮਾਜ ਦੇ ਵਿੱਚੋਂ ਬਾਈਕਾਟ ਕਰ ਦਿੱਤਾ ਗਿਆ, ਸਮਾਜ ਦੇ ਵਿੱਚੋਂ ਬਾਹਰ ਕੱਢ ਦਿੱਤਾ ਗਿਆ, ਤਾਂ ਸਮਾਜ ਦਾ ਉਸ ਸਮਾਜ ਦੇ ਨਾਲ ਸੰਬੰਧਿਤ ਵਿਅਕਤੀ ਉਸ ਵਿਅਕਤੀ ਦੇ ਨਾਲ ਕੋਈ ਵੀ ਆਪਣਾ ਰਿਸ਼ਤਾ ਨਾਤਾ ਨਹੀਂ ਰੱਖ ਸਕਦਾ। ਤਾਂ ਜਿਸ ਤੋਂ ਬਾਅਦ ਤਕਰੀਬਨ ਤਿੰਨ ਚਾਰ ਦਿਨਾਂ ਬਾਅਦ ਹੀ ਜਿਹੜਾ ਪਿੰਡ ਦੇ ਵੱਲੋਂ, ਰੋਸੀ ਪਿੰਡ ਦੇ ਵੱਲੋਂ, ਉਸ ਪਰਿਵਾਰ ਦੇ ਵੱਲੋਂ, ਕੁੜੀ ਵਾਲਿਆਂ ਦੇ ਪਰਿਵਾਰ ਦੇ ਵੱਲੋਂ ਗਿਆਰਾਂ ਲੱਖ ਰੁਪਏ ਮਹਾਪੰਚਾਇਤ ਨੂੰ ਜੁਰਮਾਨਾ ਜਮ੍ਹਾਂ ਕਰਵਾ ਦਿੱਤਾ ਜਾਂਦਾ ਤੇ ਉਹਨਾਂ ਨੂੰ ਫਿਰ ਸਮਾਜ ਦੇ ਵਿੱਚ ਬਾਹਰ ਨਹੀਂ ਕੱਢਿਆ ਜਾਂਦਾ। ਪਰ ਉਧਰ ਜੇਕਰ ਕੁੜੀ ਵਾਲਿਆਂ ਦੇ ਪਰਿਵਾਰ ਦੀ ਗੱਲ ਸੁਣੀ ਜਾਵੇ, ਉਹਨਾਂ ਦਾ ਪੱਖ ਸੁਣਿਆ ਜਾਵੇ, ਤਾਂ ਉਹਨਾਂ ਨੇ ਕਿਹਾ ਕਿ ਸਾਨੂੰ ਮਹਾਪੰਚਾਇਤ ਦੇ ਅੰਦਰ ਬੁਲਾਇਆ ਹੀ ਨਹੀਂ ਗਿਆ। ਜੋ ਮਹਾਪੰਚਾਇਤ ਦੇ ਅੰਦਰ ਫੈਸਲਾ ਹੋਇਆ ਉਹ ਇੱਕ ਪੱਖੀ ਸੀਗਾ, ਸਾਡਾ ਪੱਖ ਨਹੀਂ ਸੁਣਿਆ ਗਿਆ।
ਪਰ ਇੱਥੇ ਹੈਰਾਨੀ ਉਦੋਂ ਹੋਈ ਕਿ ਇਹ ਬਿਆਨ ਦੇਣ ਤੋਂ ਬਾਅਦ ਵੀ ਉਹਨਾਂ ਨੇ ਪੁਲਿਸ ਦੇ ਕੋਲ ਜਾ ਕੇ ਸ਼ਿਕਾਇਤ ਨਹੀਂ ਕੀਤੀ। ਹਾਲਾਂਕਿ ਇਸ ਮਾਮਲੇ ਸੰਬੰਧੀ ਜਦੋਂ ਪੁਲਿਸ ਕੋਲ ਗੱਲ ਜਾਂਦੀ ਆ, ਜਦੋਂ ਇਹ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਵਾਇਰਲ ਹੁੰਦਾ ਕਿ ਗਿਆਰਾਂ ਲੱਖ ਰੁਪਏ ਜੁਰਮਾਨਾ ਲਗਾਇਆ ਗਿਆ ਤੇ ਗਿਆਰਾਂ ਲੱਖ ਦੀ ਰਕਮ ਵਸੂਲੀ ਗਈ ਆ, ਤਾਂ ਪੁਲਿਸ ਨੇ ਜਾ ਕੇ ਦੋਨਾਂ ਦੇ ਨਾਲ ਗੱਲਬਾਤ ਕੀਤੀ। ਮੁੰਡੇ ਵਾਲਿਆਂ ਦੇ ਪਰਿਵਾਰ ਨੂੰ ਵੀ ਕਿਹਾ ਕਿ ਤੁਹਾਡੇ ਨਾਲ ਜੇਕਰ ਬਦਸਲੂਕੀ ਹੋਈ ਆ, ਤੁਹਾਡੇ ਮੁੰਡੇ ਦੀਆਂ ਮੁੱਛਾਂ ਕੱਟੀਆਂ ਗਈਆਂ ਨੇ, ਜਬਰੀ ਕੇਸ ਕੱਟੇ ਗਏ ਆ, ਤੁਸੀਂ ਇੱਕ ਸ਼ਿਕਾਇਤ ਦਿਓ, ਅਸੀਂ ਕਾਰਵਾਈ ਕਰਾਂਗੇ। ਉਧਰ ਕੁੜੀ ਵਾਲਿਆਂ ਨੂੰ ਕਿਹਾ ਗਿਆ ਕਿ ਤੁਹਾਡੇ ਨਾਲ ਜੇ ਧੱਕਾ ਹੋ ਰਿਹਾ, ਤੁਸੀਂ ਇੱਕ ਸ਼ਿਕਾਇਤ ਦਿਓ, ਇਸ ਦੇ ਉੱਤੇ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ। ਪਰ ਤੁਹਾਨੂੰ ਦੱਸ ਦਈਏ ਕਿ ਦੋਨੇ ਹੀ ਧਿਰਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਜੋ ਮਹਾਪੰਚਾਇਤ ਦੇ ਵੱਲੋਂ ਫੈਸਲਾ ਕੀਤਾ ਗਿਆ, ਸਾਨੂੰ ਉਹ ਸਿਰ ਮੱਥੇ ਪ੍ਰਵਾਨ ਆ, ਅਸੀਂ ਕੋਈ ਵੀ ਕਾਨੂੰਨੀ ਕਾਰਵਾਈ ਨਹੀਂ ਕਰਵਾਉਣਾ ਚਾਹੁੰਦੇ, ਸਾਡੇ ਲਈ ਪੰਚਾਇਤ ਦਾ ਫੈਸਲਾ ਹੀ ਸਭ ਤੋਂ ਵੱਡਾ ਫੈਸਲਾ ਹੈ। ਤਾਂ ਉਧਰ ਜਦੋਂ ਪੁਲਿਸ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਇਹ ਮਾਮਲਾ ਜ਼ਰੂਰ ਸਾਡੇ ਧਿਆਨ ਦੇ ਵਿੱਚ ਸੀ, ਅਸੀਂ ਦੋਨਾਂ ਧਿਰਾਂ ਨੂੰ ਕਿਹਾ ਕਿ ਸਾਨੂੰ ਸ਼ਿਕਾਇਤ ਦਿਓ, ਸਾਡੇ ਕੋਲ ਕੋਈ ਸ਼ਿਕਾਇਤ ਨਹੀਂ ਪਹੁੰਚੀ, ਇਸੇ ਕਰਕੇ ਅਸੀਂ ਕੋਈ ਵੀ ਕਾਰਵਾਈ ਇਸ ਤੇ ਨਹੀਂ ਕਰ ਸਕਦੇ। ਮਹਾ ਪੰਚਾਇਤ ਬੁਲਾਉਣ ਦੇ ਲਈ ਸਾਡੇ ਤੋਂ ਪਰਮਿਸ਼ਨ ਜ਼ਰੂਰ ਲਿੱਤੀ ਗਈ ਸੀ, ਇੱਕ ਲੱਖ ਬੰਦੇ ਦਾ ਇਕੱਠ ਹੋਇਆ। ਤਾਂ ਪੁਲਿਸ ਦੇ ਸੀਨੀਅਰ ਅਧਿਕਾਰੀਆਂ ਦਾ ਦੱਸਣਾ ਹੈਗਾ ਕਿ ਮਹਾ ਪੰਚਾਇਤ ਦੇ ਲਈ ਉਹਨਾਂ ਤੋਂ ਪਰਮਿਸ਼ਨ ਲਿੱਤੀ ਗਈ ਸੀ, ਪਰ ਇਹ ਕਿਹਾ ਗਿਆ ਸੀ ਕਿ ਅਸੀਂ ਸਮਾਜ ਸੁਧਾਰ ਦੇ ਲਈ ਮਹਾ ਪੰਚਾਇਤ ਕਰ ਰਹੇ ਹਾਂ। ਪਰ ਇਸੇ ਮਸਲੇ ਦੇ ਉੱਤੇ ਜੇਕਰ ਰਾਜਸਥਾਨ ਦੇ ਹਾਈ ਕੋਰਟ ਦੇ ਵਕੀਲ ਦਾ ਪੱਖ ਦੇਖਿਆ ਜਾਵੇ ਤਾਂ ਉਹਨਾਂ ਨੇ ਇੱਕ ਨਿਊਜ਼ ਏਜੰਸੀ ਦੇ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਪੁਲਿਸ ਇਸ ਦੇ ਉੱਤੇ ਕਾਰਵਾਈ ਕਰ ਸਕਦੀ ਸੀ, ਕਿਉਂਕਿ ਜੋ ਜੁਰਮਾਨਾ ਲਗਾਇਆ ਗਿਆ ਜਾਂ ਜੋ ਜੁਰਮਾਨਾ ਵਸੂਲਿਆ ਗਿਆ ਉਹ ਗੈਰ ਕਾਨੂੰਨੀ ਤਰੀਕਾ ਗਾ, ਕਿਸੇ ਨੂੰ ਹੱਕ ਨਹੀਂ ਆ ਕਿ ਉਹ ਕਿਸੇ ਦੇ ਉੱਤੇ ਜਬਰੀ ਇਸ ਤਰੀਕੇ ਦੇ ਨਾਲ ਜੁਰਮਾਨਾ ਲਗਾਉਣ, ਇਹ ਰਾਈਟ ਨਹੀਂ ਆ। ਪਰ ਉਹਨਾਂ ਨੇ ਕਿਹਾ ਕਿ ਪੁਲਿਸ ਇਸ ਤੇ ਕਾਰਵਾਈ ਕਰ ਸਕਦੀ ਸੀ। ਹੁਣ ਪਰ ਪੁਲਿਸ ਇਹ ਗੱਲ ਕਹਿ ਰਹੀ ਹੈ ਕਿ ਸਾਡੇ ਕੋਲ ਕੋਈ ਸ਼ਿਕਾਇਤ ਨਹੀਂ ਤੇ ਅਸੀਂ ਕਾਰਵਾਈ ਨਹੀਂ ਕਰ ਸਕਦੇ। ਉਧਰ ਕੋਈ ਵੀ ਵਿਅਕਤੀ ਇੱਕ ਦੂਜੇ ਦੇ ਖਿਲਾਫ ਦੋਨੇ ਧਿਰਾਂ ਬਿਆਨ ਦੇਣ ਤੇ ਰਾਜੀ ਨਹੀਂ ਹੈ। ਹਾਲਾਂਕਿ ਕੁੜੀ ਦੇ ਪਰਿਵਾਰ ਦੇ ਵੱਲੋਂ, ਉਹਨਾਂ ਦੇ ਪਰਿਵਾਰ ਦੇ ਇੱਕ ਮੈਂਬਰ ਦੇ ਵੱਲੋਂ ਗੱਲਬਾਤ ਕੀਤੀ ਗਈ ਏਜੰਸੀ ਦੇ ਨਾਲ, ਇੱਕ ਮੀਡੀਆ ਏਜੰਸੀ ਦੇ ਨਾਲ ਬਿਹਾਈਂਡ ਦੀ ਕੈਮਰਾ। ਉਹਨਾਂ ਨੇ ਗੱਲ ਕਹੀ ਕਿ ਸਾਨੂੰ ਉਕਸਾਇਆ ਗਿਆ, ਸਾਨੂੰ ਅਪਸ਼ਬਦ ਉਸ ਨੌਜਵਾਨ ਦੇ ਵੱਲੋਂ ਬੋਲੇ ਗਏ, ਤਾਂ ਇਸੇ ਕਰਕੇ ਗੁੱਸੇ ਦੇ ਵਿੱਚ ਆ ਕੇ ਉਹ ਸਾਰਾ ਕੁਝ ਹੋ ਗਿਆ। ਉਸ ਨੂੰ ਤੁਸੀਂ ਗਲਤੀ ਸਮਝ ਲਓ, ਉਸ ਨੂੰ ਚਾਹੇ ਤੁਸੀਂ ਗੁੱਸਾ ਸਮਝ ਲਓ। ਇਹ ਕਹਾਣੀ ਸੁਣਾਉਣ ਦਾ ਮਕਸਦ ਸਿਰਫ ਇੰਨਾ ਹੀ ਆ ਕਿ ਅੱਜ ਵੀ ਸਾਡੇ ਸਮਾਜ ਦੇ ਅੰਦਰ ਅਜਿਹੇ ਲੋਕ ਰਹਿੰਦੇ ਨੇ, ਅਜਿਹੇ ਪਿੰਡ ਵਸਦੇ ਨੇ, ਅਜਿਹੇ ਸਮਾਜ ਵਸਦਾ ਗਾ ਜਿਹੜਾ ਆਪਣਾ ਸੱਭਿਆਚਾਰ ਹਾਲੇ ਵੀ ਕਾਇਮ ਰੱਖ ਰਿਹਾ। ਇੱਕ ਪੰਚਾਇਤ ਦੀ ਕਿੱਡੀ ਵੱਡੀ ਅਹਿਮੀਅਤ ਹੁੰਦੀ ਆ, ਇੱਕ ਸਰਪੰਚ ਦੀ ਕਿੱਡੀ ਵੱਡੀ ਅਹਿਮੀਅਤ ਹੁੰਦੀ ਆ, ਇਹ ਕਹਾਣੀ ਦੱਸਦੀ ਆ। ਜੇ ਅੱਜ ਦੇ ਮਾਡਰਨਾਈਜੇਸ਼ਨ ਦੇ ਯੁੱਗ ਦੇ ਵਿੱਚ ਵੀ ਇਹ ਪਿੰਡ, ਇਹ ਰਾਜਸਥਾਨ ਦੇ ਬਹੁਤ ਸਾਰੇ ਜ਼ਿਲ੍ਹੇ ਨੇ, ਬਹੁਤ ਸਾਰੇ ਲੋਕ ਉੱਥੇ ਪਿੰਡਾਂ ਦੇ ਰਹਿੰਦੇ ਨੇ। ਉਹਨਾਂ ਪਰਿਵਾਰਾਂ ਦੇ ਨਾਮ ਅਸੀਂ ਇਸ ਕਰਕੇ ਨਹੀਂ ਦੱਸੇ ਕਿਉਂਕਿ ਇਹ ਸਾਡੇ ਮੀਡੀਆ ਦਾ ਧਰਮ ਆ ਕਿ ਕਿਸੇ ਦੀ ਆਇਡੈਂਟੀਟੀ ਅਸੀਂ ਨਹੀਂ ਤੁਹਾਡੇ ਨਾਲ ਸਾਂਝਾ ਕਰ ਸਕਦੇ, ਪਰ ਇਹ ਕਹਾਣੀ ਸੱਚੀ ਆ।
ਤੁਸੀਂ ਰਾਜਸਥਾਨ ਦੇ ਜ਼ਿਲ੍ਹਾ ਕਰੌਲੀ ਦੇ ਨਾਲ ਪੈਂਦੇ ਪਿੰਡ ਕਰੀਰੀ ਤੇ ਰੋਸੀ ਜਾ ਕੇ ਜੇਕਰ ਤੁਸੀਂ ਗੱਲਬਾਤ ਕਰਨੀ ਚਾਹੋ, ਪੁੱਛ ਸਕਦੇ ਹੋ। ਇੱਥੋਂ ਤੱਕ ਕਿ ਕਿਸੇ ਦੇ ਵੱਲੋਂ ਵੀ, ਦੋਨਾਂ ਪਰਿਵਾਰਾਂ ਦੇ ਵੱਲੋਂ, ਕੁਝ ਮੀਡੀਆ ਸਾਥੀਆਂ ਦੇ ਵੱਲੋਂ, ਮੀਡੀਆ ਏਜੰਸੀਆਂ ਦੇ ਵੱਲੋਂ ਜਾ ਕੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਕੁਝ ਲੋਕਾਂ ਦੇ ਨਾਲ, ਤਾਂ ਉਹਨਾਂ ਨੇ ਗੱਲਬਾਤ ਵੀ ਕਰਨ ਤੋਂ ਇਨਕਾਰ ਕਰ ਦਿੱਤਾ। ਦੋਨੇ ਪਿੰਡ ਇਹ ਕਹਿ ਰਹੇ ਨੇ ਕਿ ਜੋ ਮਹਾਪੰਚਾਇਤ ਨੇ ਫੈਸਲਾ ਸੁਣਾਇਆ, ਜੋ ਕਮੇਟੀ ਨੇ ਫੈਸਲਾ ਸੁਣਾਇਆ, ਸਾਨੂੰ ਸਿਰ ਮੱਥੇ ਪ੍ਰਵਾਨ। ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦੀ ਇਹ ਕਹਾਣੀ ਪਸੰਦ ਆਈ ਹੋਵੇਗੀ। ਅੱਗੇ ਫੇਰ ਕੋਈ ਅਜਿਹੀ ਹੀ ਮਜ਼ੇਦਾਰ, ਕੁਝ ਸਿੱਖਿਆ ਦੇਣ ਵਾਲੀ ਕਹਾਣੀ ਤੁਹਾਡੇ ਨਾਲ ਲੈ ਕੇ ਹਾਜ਼ਰ ਹੋਵਾਂਗੇ। ਬਣੇ ਰਹੋ The impact ਦੇ ਨਾਲ ਤੇ ਮੈਨੂੰ Rajdeep Singh Bhullar ਨੂੰ ਦਿਓ ਇਜਾਜ਼ਤ। ਧੰਨਵਾਦ।